ਮੈਨੂੰ ਕਿਸੇ ਸਹਾਰੇ ਦੀ ਲੋੜ ਨਹੀਂ। ਸਹੀ ਢੰਗ ਨਾਲ ਕੰਮ ਨਹੀਂ ਕਰੂਗੀ ਤਾਂ ਹਟਾ ਦਿਊਂਗੀ। ਮੈਂ ਕੋਈ ਫ੍ਰੀ ਦਾ ਕੰਮ ਤਾਂ ਕਰਾਉਂਦੀ ਨਹੀਂ ਇਹਨਾਂ ਤੋਂ। ਮੇਰੇ ਮੁੰਡੇ ਦੀ ਮਿਹਨਤ ਦੀ ਕਮਾਈ ਲੱਗਦੀ ਆ। ਸੁਰਜੀਤ ਕੌਰ ਨੇ ਇੱਕ ਵਾਰ ਫਿਰ ਕੰਮ ਵਾਲੀ ਹਟਾ ਦਿੱਤੀ। ਉਸਦੀ ਨੂੰਹ ਮਨਵੀਰ ਨੂੰ ਇਸ ਦੀ ਆਦਤ ਹੋ ਗਈ ਸੀ। ਜਦੋਂ ਦੀ ਵਿਆਹ ਕੇ ਇਸ ਘਰ ਵਿੱਚ ਆਈ ਆ, ਉਦੋਂ ਤੋਂ ਹੀ ਸੱਸ ਨੇ ਕਿਸੇ ਕੰਮ ਵਾਲੀ ਨੂੰ ਦੋ ਚਾਰ ਮਹੀਨੇ ਵੀ ਟਿਕਣ ਨਹੀਂ ਦਿੱਤਾ। ਮਨਵੀਰ ਸਕੂਲ ਵਿੱਚ ਟੀਚਰ ਸੀ। ਜਦ ਤੱਕ ਉਹ ਇਕੱਲੀ ਸੀ ਤਾਂ ਸਭ ਸਾਂਭ ਲੈਂਦੀ ਸੀ, ਪਰ ਹੁਣ ਦੋ ਛੋਟੇ ਬੱਚਿਆਂ ਦੀ ਮਾਂ ਬਣ ਗਈ ਸੀ। ਦੋ ਬੱਚੇ, ਇੱਕ ਚਾਰ ਸਾਲ ਦਾ ਤੇ ਇੱਕ ਛੇ ਸਾਲ ਦਾ ਸੀ। ਦੋ ਜਣੇ ਸੱਸ ਤੇ ਸਹੁਰਾ ਤੇ ਇੱਕ ਬਹੁਤ ਹੀ ਬਿਜ਼ੀ ਰਹਿਣ ਵਾਲਾ ਪਤੀ, ਜਿਨ੍ਹਾਂ ਸਭ ਨੂੰ ਸਾਂਭਦੇ ਹੋਏ ਟਾਈਮ ਸਿਰ ਸਕੂਲ ਜਾਣਾ ਪੈਂਦਾ। ਉਸ ਨੂੰ ਕਿਸੇ ਦਾ ਭੋਰਾ ਵੀ ਆਸਰਾ ਨਹੀਂ ਸੀ, ਪਰ ਹੁਣ ਇਹ ਸਭ ਸੰਭਾਲਣਾ ਉਸ ਲਈ ਬਹੁਤ ਮੁਸ਼ਕਲ ਹੋ ਰਿਹਾ ਸੀ। ਇੰਨੀ ਸਵੇਰ ਦਾ ਅਲਾਰਮ ਲਾ ਲਿਆ ਮਨਵੀਰ ਤੂੰ, ਨਾ ਆਪ ਸੌਂਦੀ ਆ ਤੇ ਨਾ ਕਿਸੇ ਨੂੰ ਸੌਣ ਦਿੰਦੀ ਆ। ਜੁਗਰਾਜ, ਮਨਵੀਰ ਦਾ ਪਤੀ, ਅਲਾਰਮ ਦੀ ਆਵਾਜ਼ ਸੁਣ ਉੱਠ ਗਿਆ ਸੀ। ਕੀ ਕਰਾਂ, ਮੰਮੀ ਨੇ ਦੁਬਾਰਾ ਫਿਰ ਕੰਮ ਵਾਲੀ ਹਟਾ ਦਿੱਤੀ ਆ। ਰਸੋਈ ਵਿੱਚ ਪੋਚਾ ਲਾਉਣ ਤੋਂ ਪਹਿਲਾਂ ਉਸਨੇ ਪਾਣੀ ਨਹੀਂ ਸੀ ਬਦਲਿਆ। ਬਸ ਇੰਨੀ ਜਿਹੀ ਗੱਲ ਤੇ ਉਸ ਦਾ ਹਿਸਾਬ ਕਰ ਦਿੱਤਾ। ਉਹ ਵੀ ਕੱਲ੍ਹ ਬਹੁਤ ਕਾਹਲੀ ਵਿੱਚ ਸੀ, ਤਾਂ ਕਰਕੇ ਉਸਨੇ ਪਾਣੀ ਨਹੀਂ ਸੀ ਬਦਲਿਆ, ਨਹੀਂ ਤਾਂ ਕਿਸੇ ਕੰਮ ਤੋਂ ਜਵਾਬ ਨਹੀਂ ਸੀ ਦਿੰਦੀ ਉਹ। ਕਿੰਨੀ ਚੰਗੀ ਕੰਮ ਵਾਲੀ ਮਿਲੀ ਸੀ ਇੰਨੇ ਚਿਰ ਬਾਅਦ, ਉਹ ਵੀ ਹਟਾਤੀ। ਹੁਣ ਜੇ ਮੈਂ ਪੰਜ ਵਜੇ ਨਹੀਂ ਉੱਠਦੀ ਤਾਂ ਸਾਰਾ ਕੰਮ ਕਿਵੇਂ ਖਤਮ ਹੋਊ? ਭਾਂਡੇ ਧੋਣੇ, ਝਾੜੂ ਪੋਚਾ, ਸਾਰਿਆਂ ਦਾ ਸਵੇਰ ਦਾ ਖਾਣਾ, ਦੁਪਹਿਰ ਦਾ ਖਾਣਾ, ਇਹ ਸਾਰਾ ਕੁਝ ਮੈਂ ਅੱਠ ਵਜੇ ਤੋਂ ਪਹਿਲਾਂ ਖਤਮ ਕਰਨਾ। ਵੈਸੇ ਤਾਂ ਮੈਂ ਆਪਦੇ, ਤੁਹਾਡੇ ਤੇ ਬੱਚਿਆਂ ਦੇ ਪਾਉਣ ਵਾਲੇ ਕੱਪੜੇ ਰਾਤ ਹੀ ਪ੍ਰੈਸ ਕਰ ਦਿੱਤੇ ਸੀ। ਸਬਜ਼ੀ, ਪਿਆਜ਼ ਵੀ ਰਾਤ ਨੂੰ ਕੱਟ ਕੇ ਫਰਿੱਜ 'ਚ ਰੱਖ ਦਿੱਤੇ ਸੀ। ਪਰ ਕੁਝ ਕੰਮ ਰਾਤ ਨੂੰ ਨਹੀਂ ਹੋ ਸਕਦੇ, ਉਹਨਾਂ ਨੂੰ ਸਵੇਰੇ ਉੱਠ ਕੇ ਹੀ ਕਰਨਾ ਪੈਂਦਾ। ਮਨਵੀਰ ਆਪਣੀ ਗੱਲ ਪੂਰੀ ਕਰਨ ਤੋਂ ਬਾਅਦ ਉੱਠਣ ਲੱਗੀ ਤਾਂ ਉਸ ਨੂੰ ਠੰਡ ਮਹਿਸੂਸ ਹੋਈ। ਗਰਮ ਕੱਪੜੇ ਵੀ ਨਹੀਂ ਕੱਢੇ ਮੈਂ। ਕੰਮ ਵਾਲੀ ਸੀ ਤਾਂ ਕਿੰਨਾ ਸੌਖਾ ਸੀ, ਕਿੰਨੀ ਮਦਦ ਕਰ ਦਿੰਦੀ ਸੀ ਮੇਰੀ, ਮੇਰੇ ਨਾਲ ਲੱਗ ਜਾਂਦੀ ਸੀ ਹਰੇਕ ਕੰਮ ਵਿੱਚ। ਅੱਜ ਸਕੂਲ ਤੋਂ ਆ ਕੇ ਸਾਰੇ ਕੰਮ ਮੈਨੂੰ ਹੀ ਕਰਨੇ ਪੈਣਗੇ। ਮਨਵੀਰ ਮੂੰਹ ਵਿੱਚ ਹੀ ਬੁੜਬੁੜ ਕਰ ਰਹੀ ਸੀ। ਮਨਵੀਰ, ਅੱਜ ਛੁੱਟੀ ਕਰ ਲਾ, ਇੰਨੀ ਠੰਡ ਵਿੱਚ ਇੰਨਾ ਕੰਮ ਕਰੇਂਗੀ ਤਾਂ ਬਿਮਾਰ ਪੈ ਜਾਏਂਗੀ। ਜੁਗਰਾਜ ਨੇ ਪਈ ਪਈ ਨੇ ਕਿਹਾ ਤੇ ਫਿਰ ਸੌਂ ਗਿਆ। ਮਨਵੀਰ ਨੇ ਵੀ ਉਹਦੀ ਗੱਲ ਇੱਕ ਕੰਨ 'ਚੋਂ ਸੁਣੀ ਤੇ ਦੂਜੇ ਵਿੱਚੋਂ ਕੱਢ ਦਿੱਤੀ। ਉਹਨੂੰ ਪਤਾ ਸੀ ਰਾਜ ਕੋਲ ਹਰੇਕ ਸਮੱਸਿਆ ਦਾ ਕੇਵਲ ਇੱਕ ਹੀ ਹੱਲ ਆ, ਉਹ ਹੈ ਛੁੱਟੀ। ਚਾਹੇ ਕੋਈ ਬੱਚਾ ਬਿਮਾਰ ਹੋਵੇ, ਕਿਸੇ ਮਹਿਮਾਨ ਨੇ ਘਰ ਆਉਣਾ ਹੋਵੇ, ਚਾਹੇ ਬੱਚਿਆਂ ਦੇ ਪੇਪਰ ਹੋਣ ਜਾਂ ਫਿਰ ਜੁਗਰਾਜ ਨੇ ਕਿਤੇ ਜਾਣਾ ਹੋਵੇ, ਉਹ ਇੱਕ ਹੀ ਗੱਲ ਆਖਦਾ, ਛੁੱਟੀ ਲੈ ਲਾ। ਜੇ ਇਹੀ ਗੱਲ ਕਿਤੇ ਮਨਵੀਰ ਕਹਿ ਦਿੰਦੀ ਕਿ ਅੱਜ ਕੋਈ ਜ਼ਰੂਰੀ ਕੰਮ ਹੈ, ਤੁਸੀਂ ਛੁੱਟੀ ਕਰ ਲਓ, ਤਾਂ ਜੁਗਰਾਜ ਦਾ ਮੂੰਹ ਵੇਖਣ ਵਾਲਾ ਹੁੰਦਾ। ਇਸ ਤਰ੍ਹਾਂ ਲੱਗਦਾ ਸੀ ਕਿ ਜੇ ਉਹ ਕੰਮ ਤੇ ਨਾ ਗਿਆ ਤਾਂ ਪਤਾ ਨਹੀਂ ਬਸ ਦੁਨੀਆ ਹੀ ਪਲਟ ਜਾਊ।
ਖੈਰ, ਮਨਵੀਰ ਆਪਦੇ ਕੰਮਾਂ ਵਿੱਚ ਲੱਗ ਗਈ। ਠੰਡ ਵਿੱਚ ਕੰਮ ਕਰਨ ਕਰਕੇ ਉਸਦੇ ਹੱਥ ਕੰਬਣ ਲੱਗੇ। ਉਧਰੋਂ ਸੱਸ ਆਪਣੇ ਕਮਰੇ ਵਿੱਚੋਂ ਬਾਹਰ ਆਈ ਤੇ ਗਰਮ ਪਾਣੀ ਲੈ ਕੇ ਚਾਹ ਬਣਾਉਣ ਲੱਗ ਪਈ। ਮਨਵੀਰ, ਆਹ ਕੱਪ ਧੋ ਦੇ ਤੇ ਮੇਰੀ ਪਾਣੀ ਵਾਲੀ ਬੋਤਲ ਵੀ ਸਾਫ਼ ਕਰ ਦੇ। ਮੈਂ ਸਾਰਿਆਂ ਦੀ ਚਾਹ ਧਰਤੀ ਆ, ਦੋ ਉਬਾਲ ਆਉਣ ਤੋਂ ਬਾਅਦ ਪੁਣ ਕੇ ਚਾਹ ਮੈਨੂੰ ਦੇ ਦੇਵੀਂ। ਕੰਮ ਵਾਲੀ ਹੈ ਨਹੀਂ ਤਾਂ ਮੈਂ ਸੋਚਿਆ ਕਿ ਤੇਰੀ ਮਦਦ ਕਰ ਦਿਆਂ, ਸੁਰਜੀਤ ਕੌਰ ਚਾਹ ਧਰਦਿਆਂ ਬੋਲੀ। ਮਨਵੀਰ ਹਮੇਸ਼ਾ ਵਾਂਗ ਚੁੱਪ ਰਹੀ। ਬਸ ਇੰਨੀ ਕੁ ਮਦਦ ਕਰਦੀ ਸੀ ਉਹ। ਚਾਹ ਦਾ ਪਤੀਲਾ ਧਰ ਦਿੰਦੀ, ਆਪਦੇ ਕੱਪੜੇ ਬਾਹਰ ਸੁੱਕਣੇ ਪਾਉਣੇ, ਦੋਧੀ ਤੋਂ ਦੁੱਧ ਪਵਾ ਲੈਣਾ, ਖਾ ਕੇ ਭਾਂਡੇ ਸਿੰਕ 'ਚ ਰੱਖਣੇ, ਬਸ ਬਾਕੀ ਸਾਰਾ ਕੰਮ ਮਨਵੀਰ ਦਾ ਸੀ। ਮਨਵੀਰ ਉਸਦੀ ਉਮਰ ਦਾ ਲਿਹਾਜ਼ ਕਰਦੀ ਕੁਝ ਨਾ ਕਹਿੰਦੀ, ਸਾਰਾ ਕੁਝ ਇਕੱਲੀ ਹੀ ਸੰਭਾਲਣ ਵਿੱਚ ਲੱਗੀ ਰਹਿੰਦੀ। ਮਨਵੀਰ, ਇਸ ਵਾਰ ਫਿਰ ਤੂੰ ਟ੍ਰੇਨਿੰਗ ਲਈ ਮਨਾ ਕਰ ਰਹੀ ਆ। ਯਾਰ, ਜ਼ਿੰਮੇਵਾਰੀਆਂ ਕਦੇ ਨਹੀਂ ਖਤਮ ਹੋਣੀਆਂ। ਆਪਦੇ ਲਈ ਸੋਚਣਾ ਸ਼ੁਰੂ ਕਰ। ਇਹ ਟ੍ਰੇਨਿੰਗ ਤੇਰੀ ਤਰੱਕੀ ਹੋਣ ਵਿੱਚ ਮਦਦ ਕਰੂ। ਤੂੰ ਵੱਡੀਆਂ ਕਲਾਸਾਂ ਨੂੰ ਪੜ੍ਹਾ ਸਕੇਂਗੀ, ਤੇਰੀ ਤਨਖਾਹ ਵੀ ਵੱਧ ਜਾਊ। ਮਨਵੀਰ ਦੀ ਸਹੇਲੀ ਉਸ ਨੂੰ ਸਮਝਾ ਰਹੀ ਸੀ, ਜੋ ਖੁਦ ਇੱਕ ਟੀਚਰ ਸੀ। ਕੀ ਦੱਸਾਂ ਯਾਰ, ਪੂਰੇ ਘਰ ਨੂੰ ਸੰਭਾਲਣਾ ਮੇਰੇ ਲਈ ਬਹੁਤ ਮੁਸ਼ਕਿਲ ਆ। ਮੇਰੀ ਸੱਸ ਕਿਸੇ ਵੀ ਕੰਮ ਵਾਲੀ ਨੂੰ ਟਿਕਣ ਨਹੀਂ ਦਿੰਦੀ। ਉਹਨਾਂ ਨੂੰ ਆਪਦੀ ਨੂੰਹ ਵਰਗੀ ਕੰਮ ਵਾਲੀ ਚਾਹੀਦੀ ਆ, ਜੋ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਵੇ, ਉਹਨਾਂ ਦੇ ਕਹੇ ਕਿਸੇ ਵੀ ਕੰਮ ਨੂੰ ਜਵਾਬ ਨਾ ਦੇਵੇ ਤੇ ਸਾਫ਼ ਸੁਥਰੀ ਵੀ ਹੋਵੇ। ਹੁਣ ਦੱਸ ਕਿੱਥੋਂ ਮਿਲੂਗੀ ਇਹੋ ਜਿਹੀ ਕੰਮ ਵਾਲੀ? ਤੇ ਟ੍ਰੇਨਿੰਗ ਲਈ ਮੈਨੂੰ ਸਵੇਰੇ ਛੇ ਵਜੇ ਨਿਕਲਣਾ ਪੈਣਾ ਘਰੋਂ, ਤਾਂ ਕਿ ਮੈਂ ਟਾਈਮ ਤੇ ਪਹੁੰਚ ਸਕਾਂ, ਤੇ ਇਹ ਮੇਰੇ ਲਈ ਬਹੁਤ ਮੁਸ਼ਕਿਲ ਆ। ਤੇ ਟ੍ਰੇਨਿੰਗ ਖਤਮ ਹੋਣ ਦਾ ਟਾਈਮ ਸ਼ਾਮ ਛੇ ਵਜੇ ਦਾ ਹੈ ਤੇ ਉੱਥੋਂ ਵਾਪਸ ਆਉਣ ਨੂੰ ਮੈਨੂੰ ਦੋ ਘੰਟੇ ਲੱਗਣਗੇ। ਮੈਂ ਰਾਤ ਨੂੰ ਵੀ ਲੇਟ ਹੋ ਜੂੰ ਤੇ ਫਿਰ ਘਰ ਕੌਣ ਸੰਭਾਲੂ? ਮਨਵੀਰ ਨੇ ਉਦਾਸ ਹੁੰਦਿਆਂ ਕਿਹਾ। ਕਦੇ ਬੇਪਰਵਾਹ ਬਣ ਕੇ ਦੇਖ, ਸਭ ਕੁਝ ਆਰਾਮ ਨਾਲ ਹੋ ਜੂ। ਜ਼ਿੰਮੇਵਾਰੀਆਂ ਛੱਡ ਕੇ ਵੇਖ, ਇਹ ਆਖਰੀ ਮੌਕਾ ਏ ਤੇਰਾ। ਤਿੰਨ ਮੌਕੇ ਗਵਾ ਚੁੱਕੀ ਆਂ ਹੁਣ ਤੱਕ ਤੂੰ, ਉਸ ਦੀ ਸਹੇਲੀ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਤਾਂ ਮਨਵੀਰ ਨੇ ਵੀ ਕੋਸ਼ਿਸ਼ ਕਰਨ ਦੀ ਸੋਚੀ। ਕੀ ਲੋੜ ਆ ਮਨਵੀਰ, ਤੈਨੂੰ ਪਤਾ ਤੇਰੀ ਨੌਕਰੀ ਦੀ ਮੈਨੂੰ ਤਾਂ ਜ਼ਰੂਰਤ ਨਹੀਂ। ਮੈਂ ਇੰਨਾ ਕੁ ਕਮਾ ਲੈਂਦਾ ਕਿ ਤੈਨੂੰ ਤੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਦੇ ਸਕਾਂ। ਨਾਲ ਘਰ ਰਹਿ। ਇਹ ਨੌਕਰੀ ਤੇ ਇਸ ਟ੍ਰੇਨਿੰਗ ਨਾਲ ਕੀ ਹੋ ਜੂ? ਵੱਧ ਤੋਂ ਵੱਧ ਤੇਰੀ ਤਨਖਾਹ ਪੰਜ ਹਜ਼ਾਰ ਹੋਰ ਵਧਾ ਦੇਣਗੇ। ਮੈਂ ਦੇ ਦਿਆ ਕਰੂੰ ਤੈਨੂੰ ਤੇਰੀ ਤਨਖਾਹ ਦੇ ਪੈਸੇ ਤੇ ਪੰਜ ਹਜ਼ਾਰ ਵੱਧ ਦੇ ਦਿਆ ਕਰੂੰ ਘਰ ਖਰਚ ਲਈ ਤੇ ਬਚਤ ਲਈ। ਹੁਣ ਦੱਸ? ਉਹ ਗੱਲ ਟਾਲਣ ਲਈ ਕਹਿਣ ਲੱਗਾ। ਅਜੇ ਜੁਗਰਾਜ ਬੋਲ ਹੀ ਰਿਹਾ ਸੀ ਕਿ ਸੁਰਜੀਤ ਕੌਰ ਵੀ ਸ਼ੁਰੂ ਹੋ ਗਈ। ਮੈਂ ਆਪਣਾ ਸਾਰਾ ਕੁਝ ਸੰਭਾਲ ਲਊਂ, ਪਰ ਤੂੰ ਆਪਦਾ, ਆਪਦੇ ਬੱਚਿਆਂ ਦਾ ਤੇ ਪਤੀ ਨੂੰ ਧਿਆਨ ਵਿੱਚ ਰੱਖ ਕੇ ਕੋਈ ਫੈਸਲਾ ਲਵੀਂ। ਤੂੰ ਜੇ ਛੇ ਵਜੇ ਜਾਵੇਂਗੀ ਤਾਂ ਇਹਨਾਂ ਨੂੰ ਸਕੂਲ ਤੇ ਦਫ਼ਤਰ ਕੌਣ ਭੇਜੂ? ਮੰਮੀ, ਮੈਂ ਕੰਮ ਵਾਲੀ ਨੂੰ ਦੁਬਾਰਾ ਲਾ ਰਹੀ ਹਾਂ। ਉਹ ਸਵੇਰੇ ਸਵੇਰੇ ਆ ਜਾਇਆ ਕਰੂ, ਭਾਂਡੇ ਧੋ ਦਿਊ, ਝਾੜੂ ਪੋਚਾ ਕਰ ਦਿਊ ਤੇ ਖਾਣਾ ਬਣਾਉਣ ਵਿੱਚ ਵੀ ਮੇਰੀ ਮਦਦ ਕਰ ਦੂਗੀ।
ਬੱਚਿਆਂ ਨੂੰ ਭੇਜਣ ਵਿੱਚ ਵੀ ਮਦਦ ਕਰ ਦਿਆ ਕਰੂ। ਸਾਰਾ ਕੰਮ ਹੋ ਜਾਇਆ ਕਰੂ। ਸ਼ਾਮ ਨੂੰ ਆ ਕੇ ਉਹ ਤੁਹਾਨੂੰ ਚਾਹ ਬਣਾ ਦਿਆ ਕਰੂ। ਉਦੋਂ ਤੱਕ ਮੈਂ ਹੀ ਆ ਜਾਇਆ ਕਰੂੰ। ਮਨਵੀਰ ਨੇ ਸਾਰਾ ਕੁਝ ਇੱਕ ਹੀ ਸਾਹ 'ਚ ਬੋਲ ਦਿੱਤਾ। ਕੋਈ ਜ਼ਰੂਰਤ ਨਹੀਂ ਉਸ ਕੰਮ ਚੋਲਟੀ ਨੂੰ ਘਰੇ ਰੱਖਣ ਦੀ। ਇੱਕ ਆਖੋ ਤਾਂ ਚਾਰ ਸੁਣਾਉਂਦੀ ਆ ਅੱਗੋਂ। ਇੱਕ ਹੀ ਬਾਲਟੀ ਨਾਲ ਸਾਰਾ ਘਰ ਸਾਫ਼ ਕਰ ਦਿੰਦੀ ਆ। ਉਹਨੂੰ ਰੱਖਣ ਤੋਂ ਚੰਗਾ ਮੈਂ ਤੇਰੀ ਮਦਦ ਕਰ ਦਿਆ ਕਰਾਂ। ਸੁਰਜੀਤ ਕੌਰ ਜਿੱਦ ਤੇ ਅੜ ਗਈ। ਠੀਕ ਆ ਮੰਮੀ, ਕੀ ਕਰਨਾ ਪਸੰਦ ਕਰੋਗੇ? ਖਾਣਾ ਬਣਾਉਣਾ, ਝਾੜੂ ਪੋਚਾ ਕਿ ਭਾਂਡੇ ਧੋਣ ਦਾ ਕੰਮ? ਮਨਵੀਰ ਨੇ ਹਿੰਮਤ ਕਰਕੇ ਕਹਿ ਹੀ ਦਿੱਤਾ। ਉਸ ਦੀ ਗੱਲ ਸੁਣ ਕੇ ਉਸ ਦਾ ਘਰ ਵਾਲਾ ਤੇ ਸਹੁਰਾ ਤੇ ਸੱਸ ਸਾਰਿਆਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ, ਕਿਉਂਕਿ ਪਹਿਲਾਂ ਜਦ ਕਦੇ ਵੀ ਇਹੋ ਜਿਹੀ ਕੋਈ ਗੱਲ ਹੋਈ ਸੀ ਤਾਂ ਮਨਵੀਰ ਨੇ ਆਪ ਹੀ ਸਭ ਸੰਭਾਲ ਲਿਆ ਸੀ। ਸਾਰਿਆਂ ਨੂੰ ਤਾਂ ਇਹ ਉਮੀਦ ਸੀ ਕਿ ਮਨਵੀਰ ਕਹੂ ਕਿ ਮੈਂ ਸਵੇਰੇ ਤਿੰਨ ਵਜੇ ਉੱਠ ਕੇ ਸਾਰਾ ਸੰਭਾਲ ਲਊਂ ਤੇ ਟ੍ਰੇਨਿੰਗ ਤੋਂ ਥੋੜਾ ਪਹਿਲਾਂ ਆ ਜਾਇਆ ਕਰੂੰ, ਤਾਂ ਜੋ ਘਰ ਦਾ ਕੰਮ ਵੀ ਹੋ ਜੂ ਤੇ ਤੁਹਾਡੀ ਸ਼ਾਮ ਦੀ ਚਾਹ ਵੀ ਮੈਂ ਬਣਾ ਦਿਆ ਕਰੂੰ। ਪਰ ਬਾਜੀ ਉਲਟ ਪੈ ਗਈ। ਮਨਵੀਰ ਨੇ ਤਾਂ ਕੰਮ ਵੰਡਣ ਦੀ ਗੱਲ ਕਹਿ ਦਿੱਤੀ। ਸੱਸ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ। ਉਹ ਕੋਈ ਨਾ, ਰਲ ਮਿਲ ਕੇ ਕਰ ਲਾਂਗੇ। ਮੇਰੇ ਤਾਂ ਠੰਡ ਨਾਲ ਜੋੜ ਦੁਖਣ ਲੱਗ ਜਾਂਦੇ ਆ, ਗਠੀਆ ਜ਼ਿਆਦਾ ਹੋ ਜਾਂਦਾ। ਹਾਂ, ਖਾਣਾ ਮੈਂ ਬਣਾ ਦਿਆ ਕਰੂੰ ਤੇ ਝਾੜੂ ਪੋਚਾ ਤੂੰ ਕਰ ਲਿਆ ਕਰੀਂ। ਸੱਸ ਮਨਵੀਰ ਦੀਆਂ ਗੱਲਾਂ ਸੁਣ ਤਰਬਕ ਗਈ ਸੀ। ਜੁਗਰਾਜ ਵੀ ਚੁੱਪ ਸੀ। ਉਹ ਮਨਵੀਰ ਦੇ ਚਿਹਰੇ ਤੇ ਆਏ ਭਾਵਾਂ ਨੂੰ ਪੜ੍ਹ ਚੁੱਕਾ ਸੀ, ਇਸ ਲਈ ਉਹ ਸਾਰੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਆਪਣਾ ਕੰਮ ਕਰਨ ਲੱਗ ਪਿਆ। ਅਗਲੀ ਸਵੇਰ ਛੇ ਵਜੇ ਦਾ ਅਲਾਰਮ ਵੱਜਿਆ ਤਾਂ ਸੱਸ ਸੁਰਜੀਤ ਕੌਰ ਉੱਠ ਕੇ ਰਸੋਈ ਵਿੱਚ ਆਈ। ਆਪਣੇ ਟਾਈਮ ਤੇ ਇੱਕ ਘੰਟੇ ਵਿੱਚ ਉਹ ਵੀਹ ਵੀਹ ਬੰਦਿਆਂ ਦੀਆਂ ਰੋਟੀਆਂ ਪਕਾ ਦਿੰਦੀ ਸੀ। ਇਹੀ ਸੋਚ ਕੇ ਉਸਨੇ ਛੇ ਵਜੇ ਦਾ ਅਲਾਰਮ ਲਾਇਆ ਸੀ ਕਿ ਚਾਰ ਜਣਿਆਂ ਦਾ ਤਾਂ ਖਾਣਾ ਉਹ ਆਰਾਮ ਨਾਲ ਸੱਤ, ਪਰ ਬੁੱਢਾ ਸਰੀਰ, ਜੋ ਕਿ ਹੁਣ ਨੂੰਹ ਆਉਣ ਕਰਕੇ ਆਰਾਮ ਕਰ ਰਿਹਾ ਸੀ, ਨੇ ਇਹ ਨਾ ਕਰਨ ਦਿੱਤਾ। ਖਾਣਾ ਬਣਾਉਣਾ ਤਾਂ ਦੂਰ ਦੀ ਗੱਲ, ਅਜੇ ਉਸ ਤੋਂ ਆਟਾ ਵੀ ਨਾ ਗੁੰਨਿਆ ਗਿਆ। ਜੁਗਰਾਜ ਨੂੰ ਬਿਨਾਂ ਕੁਝ ਖਾਧੇ ਬਗੈਰ ਟਿਫਨ ਤੋਂ ਜਾਣਾ ਪਿਆ। ਸੁਰਜੀਤ ਕੌਰ ਨੂੰ ਗੁੱਸਾ ਵੀ ਆਇਆ ਤੇ ਅਫਸੋਸ ਵੀ ਹੋਇਆ। ਉਸ ਨੂੰ ਤਾਂ ਰਸੋਈ ਵਿੱਚ ਕਿਹੜਾ ਸਮਾਨ ਕਿੱਥੇ ਪਿਆ, ਇਹ ਵੀ ਨਹੀਂ ਸੀ ਪਤਾ। ਉਸ ਨੂੰ ਚੀਜ਼ਾਂ ਦਾ ਪਤਾ ਕਰਨ ਦੀ ਲੋੜ ਹੀ ਨਹੀਂ ਸੀ। ਉਹਦੀ ਨੂੰਹ ਮਨਵੀਰ ਨੇ ਸਭ ਕੁਝ ਵਧੀਆ ਸੰਭਾਲਿਆ ਹੋਇਆ ਸੀ। ਜਦ ਕਦੇ ਉਸ ਨੂੰ ਲੋੜ ਪੈਂਦੀ ਤਾਂ ਮਨਵੀਰ ਹੈਲਪਰਾਂ ਵਾਂਗ ਉਹਦੇ ਕੋਲ ਹੁੰਦੀ। ਅੱਜ ਪਹਿਲਾ ਹੀ ਦਿਨ ਸੀ, ਪਰ ਉਸ ਤੋਂ ਕੋਈ ਵੀ ਕੰਮ ਢੰਗ ਨਾਲ ਨਾ ਹੋਇਆ। ਉਸ ਨੂੰ ਆਪਣੀ ਨਾਕਾਮਯਾਬੀ ਤੇ ਬਹੁਤ ਗੁੱਸਾ ਆਇਆ ਤੇ ਆਪਣੀ ਭੜਾਸ ਕੱਢਣ ਲਈ ਉਸਨੇ ਕਈ ਵਾਰ ਮਨਵੀਰ ਨੂੰ ਫੋਨ ਲਾਇਆ, ਪਰ ਉਸ ਦਾ ਫੋਨ ਸਵਿਚ ਆਫ ਸੀ, ਕਿਉਂਕਿ ਉਹ ਟ੍ਰੇਨਿੰਗ ਤੇ ਗਈ ਸੀ। ਸ਼ਾਮ ਨੂੰ ਮਨਵੀਰ ਦੇ ਆਉਂਦਿਆਂ ਹੀ ਸੱਸ ਨੇ ਤਰਥੱਲੀ ਮਚਾ ਦਿੱਤੀ। ਆਪਦਾ ਸਾਰਾ ਕੰਮ ਕਰਕੇ ਜਾਇਆ ਕਰ। ਪੂਰੀ ਜ਼ਿੰਦਗੀ ਮੈਂ ਕੰਮ ਕਰਨ ਦਾ ਠੇਕਾ ਨਹੀਂ ਲਿਆ। ਮੈਂ ਬਹੁਤ ਕੰਮ ਕੀਤਾ, ਹੁਣ ਤੁਹਾਡੀ ਵਾਰੀ ਆ। ਇਸ ਬੁੱਢੇ ਸਰੀਰ ਤੋਂ ਹੁਣ ਇੰਨਾ ਕਿੱਥੇ ਹੁੰਦਾ? ਇੰਨੀ ਠੰਡ 'ਚ ਮੇਰੇ ਤਾਂ ਹੱਥ ਪੈਰ ਸੁੰਨ ਹੀ ਹੋ ਗਏ।
ਮੰਮੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਕੰਮ ਵਾਲੀ ਰੱਖ ਲੈਂਦੇ ਆ, ਪਰ ਤੁਸੀਂ ਨਹੀਂ ਮੰਨੇ। ਠੰਡ ਵਿੱਚ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ, ਪਰ ਇਸ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਕਦੇ ਕਿਸੇ ਨੂੰ ਸੁਣਾਇਆ ਹੀ ਨਹੀਂ। ਤੁਸੀਂ ਕੰਮ ਵਾਲੀਆਂ ਹਟਾ ਦਿੰਦੇ ਤੇ ਮੈਂ ਭੱਜ-ਭੱਜ ਕੇ ਕੰਮ ਸਾਂਭਦੀ ਰਹੀ। ਪਰ ਹੁਣ ਵੀ ਜੇ ਤੁਸੀਂ ਕੰਮ ਵਾਲੀ ਨਾ ਰੱਖੀ ਤਾਂ ਮੈਂ ਓਨਾ ਹੀ ਕੰਮ ਕਰਕੇ ਜਾਊਂ ਜਿੰਨਾ ਕੁ ਅੱਜ ਕਰਕੇ ਗਈ ਸੀ, ਕਿਉਂਕਿ ਟ੍ਰੇਨਿੰਗ ਤੇ ਟਾਈਮ ਸਿਰ ਪਹੁੰਚਣਾ ਬਹੁਤ ਜ਼ਰੂਰੀ ਆ। ਇਹ ਕਹਿ ਕੇ ਮਨਵੀਰ ਆਪਣੇ ਕਮਰੇ ਵਿੱਚ ਚਲੀ ਗਈ। ਸੱਸ ਨੂੰ ਵੀ ਕੋਈ ਫਰਕ ਨਹੀਂ ਪਿਆ ਤੇ ਉਹ ਆਪਦੇ ਕਮਰੇ ਵਿੱਚ ਚਲੀ ਗਈ। ਉਸ ਨੂੰ ਪਤਾ ਸੀ ਕਿ ਕੱਲ੍ਹ ਨੂੰ ਮਨਵੀਰ ਸਾਰਾ ਕੰਮ ਕਰਕੇ ਸਕੂਲ ਜਾਊ, ਕਿਉਂਕਿ ਉਸਨੇ ਆਪਣੇ ਬੱਚੇ ਭੁੱਖੇ ਥੋੜਾ ਸਕੂਲ ਭੇਜਣੇ ਆ। ਪਰ ਇਸ ਵਾਰ ਉਹ ਗਲਤ ਸਾਬਤ ਹੋਈ। ਮਨਵੀਰ ਆਪਣੇ ਹਿੱਸੇ ਦਾ ਸਾਰਾ ਕੰਮ ਕਰਕੇ ਟ੍ਰੇਨਿੰਗ ਲਈ ਚਲੀ ਗਈ। ਉਸਨੇ ਇਹ ਹਿੰਮਤ ਸਿਰਫ ਆਪਣੇ ਕਰਕੇ ਵਿਖਾਈ ਸੀ। ਰਹੀ ਗੱਲ ਬੱਚਿਆਂ ਦੀ, ਤਾਂ ਉਸਨੂੰ ਪਤਾ ਸੀ ਕਿ ਬੱਚੇ ਇੱਕ ਦੋ ਦਿਨ ਕੰਟੀਨ ਤੋਂ ਖਾ ਲੈਣਗੇ, ਪਰ ਆਪਣੇ ਆਪ ਨਾਲ ਹੁਣ ਉਹ ਕਿਸੇ ਵੀ ਸਮਝੌਤੇ ਲਈ ਤਿਆਰ ਨਹੀਂ ਸੀ। ਛੱਡੋ ਮੰਮੀ, ਤੁਸੀਂ ਵੀ ਕਦੋਂ ਤੱਕ ਜਿੱਦ ਤੇ ਅੜੇ ਰਹੋਗੇ? ਇਹ ਕੰਮ ਵਾਲੀ ਨਾ ਸਹੀ, ਕੋਈ ਹੋਰ ਲਵਾ ਲਓ। ਘਰ ਦਾ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ, ਪਰ ਇਸ ਉਮਰ 'ਚ ਨਹੀਂ ਹੋਣਾ ਹੁਣ। ਰਹੀ ਗੱਲ ਮਨਵੀਰ ਦੀ, ਤਾਂ ਅੱਜ ਤੱਕ ਉਸਨੇ ਕਦੇ ਤੁਹਾਡਾ ਕਹਿਣਾ ਨਹੀਂ ਮੋੜਿਆ। ਉਹ ਇੱਕ ਨੌਕਰੀ ਦੇ ਨਾਲ-ਨਾਲ ਘਰ ਦੀ ਵੀ ਜ਼ਿੰਮੇਵਾਰੀ ਨਿਭਾ ਰਹੀ ਆ। ਜੇ ਉਹ ਸਾਡੇ ਲਈ ਇੰਨਾ ਸਭ ਸੰਭਾਲਦੀ ਆ ਤਾਂ ਆਪਣਾ ਵੀ ਕੋਈ ਫਰਜ਼ ਬਣਦਾ ਕਿ ਨਹੀਂ? ਆਪਾਂ ਨੂੰ ਵੀ ਉਸਦੀ ਮਦਦ ਕਰਨੀ ਚਾਹੀਦੀ ਆ। ਜੁਗਰਾਜ ਅੱਜ ਮਨਵੀਰ ਦੇ ਹੱਕ ਵਿੱਚ ਬੋਲ ਰਿਹਾ ਸੀ, ਕਿਉਂਕਿ ਮਨਵੀਰ ਇਹ ਰੂਪ ਉਸਨੇ ਵੀ ਪਹਿਲੀ ਵਾਰ ਵੇਖਿਆ ਸੀ। ਉਸਨੂੰ ਅੰਦਾਜ਼ਾ ਹੋ ਗਿਆ ਸੀ ਕਿ ਜੇ ਹੁਣ ਉਸਨੇ ਇਸ ਮਾਮਲੇ ਵਿੱਚ ਕੁਝ ਨਾ ਕੀਤਾ ਤਾਂ ਗੱਲ ਬਹੁਤ ਵੱਧ ਸਕਦੀ ਆ, ਤੇ ਬਜ਼ੁਰਗ ਮਾਂ ਨੂੰ ਕੰਮ ਕਰਦੇ ਵੇਖਣਾ ਉਸਨੂੰ ਚੰਗਾ ਨਹੀਂ ਸੀ ਲੱਗ ਰਿਹਾ। ਸੁਰਜੀਤ ਕੌਰ ਤਾਂ ਨਾਸ਼ਤਾ ਬਣਾਉਂਦੀ ਹੀ ਥੱਕ ਗਈ ਸੀ। ਅਜੇ ਦੁਪਹਿਰ ਦਾ ਖਾਣਾ ਬਣਾਉਣਾ ਬਾਕੀ ਸੀ। ਉਸਦਾ ਸਾਹ ਫੁੱਲ ਰਿਹਾ ਸੀ ਕਿ ਅਜੇ ਬੱਚੇ ਆ ਕੇ ਕੁਝ ਹੋਰ ਹੀ ਬਣਾਉਣ ਨੂੰ ਕਹਿਣਗੇ, ਠੰਡ ਵਿੱਚ ਫੇਰ ਉੱਠਣਾ ਪੈਣਾ। ਪਹਿਲਾਂ ਮਨਵੀਰ ਬਣਾ ਜਾਂਦੀ ਸੀ ਤੇ ਉਹ ਗਰਮ ਕਰਕੇ ਖਾ ਲੈਂਦੇ ਸੀ, ਪਰ ਹੁਣ ਨਹੀਂ। ਹਾਏ ਰੱਬਾ, ਸ਼ਾਮ ਤੱਕ ਤਾਂ ਮੇਰੀ ਰੇਲ ਬਣੀ ਰਹਿਣੀ ਆ। ਕੀ ਕਰਾਂ, ਖਾਣਾ ਬਣਾਉਣਾ ਛੱਡ ਕੇ ਝਾੜੂ ਪੋਚਾ ਨਾ ਕਰ ਲਵਾਂ? ਨਾ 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 ਨਾ, ਠੰਡੇ ਪਾਣੀ ਵਿੱਚ ਹੱਥ ਮਾਰਨੇ ਕਿਹੜਾ ਸੌਖੇ ਆ, ਨਾ ਹੀ ਝੁੱਕ ਕੇ ਝਾੜੂ ਲੱਗਣਾ। ਨਾ ਨਾ ਪੁੱਤ, ਤੂੰ ਅੱਜ ਹੀ ਕਿਸੇ ਕੰਮ ਵਾਲੀ ਨੂੰ ਬੁਲਾ ਲਾ, ਤੂੰ ਠੀਕ ਕਹਿਣਾ ਏ। ਅੱਜ ਜਦੋਂ ਮਨਵੀਰ ਘਰੇ ਆਈ ਤਾਂ ਉਸ ਨੂੰ ਸਮਝਦੇ ਦੇਰ ਨਾ ਲੱਗੀ ਕਿ ਕੰਮ ਵਾਲੀ ਰੱਖ ਲਈ ਗਈ ਹੈ। ਪੂਰਾ ਘਰ ਬਿਲਕੁਲ ਸਾਫ਼ ਸੁਥਰਾ ਸੀ। ਮਨਵੀਰ ਮਨ ਹੀ ਮਨ ਆਪਣੀ ਸਹੇਲੀ ਨੂੰ ਧੰਨਵਾਦ ਕਰ ਰਹੀ ਸੀ। ਤੁਸੀਂ ਵੀ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਇਸ ਕਹਾਣੀ ਬਾਰੇ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।